ਨੀ ਯਾਰ ਮਝੈਲ ਕੁੜੇ, ਨੀ ਯਾਰ ਮਝੈਲ।
ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਦੋਸਤੋ, ਮੈਂ ਅਵਨੀਤ ਸਿੰਘ ਸਵਾਗਤ ਕਰਦਾ ਆਪ ਸਭ ਦਾ ਅੱਜ ਦੀ ਇਸ ਵੀਡੀਓ ਵਿੱਚ। ਤੇ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਬਾਈਆਂ, ਜ਼ਿਲ੍ਹਾ gurdaspur ਦੇ ਵਿੱਚ, ਜਿੱਥੇ ਸਾਡੇ ਵੀਰ ਮਿਰਚ ਦੀ ਬਹੁਤ ਵਧੀਆ ਖੇਤੀ ਕਰਦੇ ਆ, ਜਿਹੜੇ ਤਕਰੀਬਨ ਪਿਛਲੇ ਸਾਲ ਤੇ ਇਸ ਸਾਲ ਵੀ ਸਾਡੇ ਮੈਨਕਾਈਂਡ ਐਗਰੀਟੈਕ ਦੇ ਕਾਫੀ ਪ੍ਰੋਡਕਟ ਵਰਤ ਰਹੇ ਆ। ਜਿਹਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜਾ Kmix product, ਜੋ ਕਿ ਫਲਾਵਰਿੰਗ ਵਾਸਤੇ, ਫੁੱਲ ਵਾਸਤੇ ਤੇ ਝਾੜ ਵਾਸਤੇ ਬਹੁਤ ਵਧੀਆ ਵਰਤਿਆ ਜਾਣ ਵਾਲਾ ਪ੍ਰੋਡਕਟ ਹੈ, ਜਿਹਦੇ ਵਿੱਚ ਨਾਈਟ੍ਰੋਜਨ, ਪੋਟਾਸ਼, ਕੈਲਸ਼ੀਅਮ, ਮੈਗਨੀਸ਼ੀਅਮ ਤੇ ਬੋਰਨ ਜਿਹੜਾ ਉਪਲਬਧ ਆ। ਇਹਦੀ ਸਾਰੀ ਸਪਰੇਅ ਜਿਹੜੀ ਹੈ ਵੀਰ ਉਹਨਾਂ ਨੇ ਤਿੰਨ ਏਕੜ ਮਿਰਚ ਦੀ ਖੇਤੀ ਕਰਦੇ ਆ, ਜਿਹਦੇ ਵਿੱਚ ਇਹਨਾਂ ਵਰਤੀ ਆ। ਤੇ ਆਓ ਵੀਰ ਉਹਨਾਂ ਦੇ ਨਾਲ ਮਿਲਦੇ ਆ ਤੇ ਨਾਲੇ ਇਹਨਾਂ ਨਾਲ ਗੱਲ ਕਰਦੇ ਆ ਵੀ ਇਹਨਾਂ ਨੂੰ ਕਿਵੇਂ ਦਾ ਰਿਜ਼ਲਟ ਲੱਗਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਭਾਈ ਠੀਕ ਠਾਕ ਜੀ?
ਵਧੀਆ ਜੀ, ਸਭ ਠੀਕ ਠਾਕ ਜੀ।
ਆਪਣਾ ਨਾਮ ਦੱਸ ਦਿਓ ਜੀ ਜ਼ਿਮੀਂਦਾਰ ਭਰਾਵਾਂ ਨੂੰ।
ਮੇਰਾ ਨਾਮ ਗੁਰਪ੍ਰਕਾਰ ਸਿੰਘ ਆ, ਪਿੰਡ ਮੇਰਾ ਹੈ ਜੀ ਬਾਈਆਂ, ਤਹਿਸੀਲ ਤੇ ਜ਼ਿਲ੍ਹਾ gurdaspur।
ਤੇ ਵੀਰ ਜੀ, ਤੁਸੀਂ Kmix ਵਰਤਿਆ ਸੀਗਾ ਆਪਣੇ ਖੇਤਾਂ ਵਿੱਚ ਮਿਰਚ ਦੇ ਵਿੱਚ।
ਜੀ ਜੀ ਹਾਂਜੀ ਹਾਂਜੀ।
ਚਲੋ ਤੁਸੀਂ ਹੋਰ ਵੀ ਫਸਲਾਂ 'ਚ ਵਰਤਦੇ ਜੀ, ਬਟ ਮਿਰਚ ਦੇ ਵਿੱਚ ਤੁਸੀਂ ਮੈਨਕਾਈਂਡ ਦੇ ਕਿਹੜੇ ਇੱਕ ਦੋ ਪ੍ਰੋਡਕਟ ਵਰਤੇ ਆ, ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਾ ਉਹਨਾਂ ਦਾ, ਜ਼ਰੂਰ ਜ਼ਿਮੀਂਦਾਰ ਭਰਾਵਾਂ ਨਾਲ ਕੋਈ ਦੋ ਚਾਰ ਗੱਲਾਂ।
ਭਾਈ Kmix ਦਾ ਰਿਜ਼ਲਟ ਮਿਰਚ 'ਚ ਬਹੁਤ ਵਧੀਆ ਸੀ। ਜਿੰਨਾ ਪਹਿਲਾਂ ਝਾੜ ਸੀਗਾ ਉਹਦੇ ਨਾਲੋਂ ਪੰਦਰਾਂ ਤੋਂ ਵੀਹ ਪਰਸੈਂਟ ਝਾੜ ਦਾ ਵੀ ਫਰਕ ਪਿਆ, ਵਜਨ ਵੀ ਬਣਿਆ ਤੇ ਮਿਰਚ ਦੀ ਚਮਕ ਦਮਕ ਵੀ ਜ਼ਿਆਦਾ ਵਾ। ਮੰਡੀ 'ਚ ਉਹ ਕਹਿੰਦੇ ਨਾ, ਜੋ ਦਿਖਤਾ ਹੈ ਵਹੀ ਵਿਕਤਾ ਹੈ। ਜਿੰਨੀ ਚਮਕ ਹੋਏਗੀ ਓਨਾ ਹੀ ਗਾਹਕ ਮਿਰਚ ਨੂੰ ਵੱਧ ਪੈਂਦਾ ਹੈ। ਤੇ ਬਾਕੀ ਜ਼ਿਮੀਂਦਾਰਾਂ ਨਾਲੋਂ ਮੇਰੀ ਮਿਰਚ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ ਤੇ ਜਿਹਦਾ ਕ੍ਰੈਡਿਟ ਮੈਂ Kmix ਨੂੰ ਹੀ ਦਿੰਦਾ, ਕਿਉਂਕਿ ਬਾਕੀ ਜ਼ਿਮੀਂਦਾਰਾਂ ਵਾਂਗੂ ਬਾਕੀ ਸਾਰੇ ਪ੍ਰੋਡਕਟ ਮੈਂ ਯੂਜ਼ ਕਰਦਾ ਰਹਿੰਦਾ, ਬਟ ਇਹ ਕੁਛ ਵੱਖਰਾ ਕੀਤਾ ਸੀਗਾ ਤੇ ਇਹਦਾ ਰਿਜ਼ਲਟ ਮੈਨੂੰ ਜਿਹੜਾ ਕਿ ਪੂਰਾ ਹੰਡਰਡ ਪਰਸੈਂਟ ਜਿਹੜਾ ਇਹਦਾ ਰਿਜ਼ਲਟ ਮਿਲਿਆ। ਇਹਦੇ ਨਾਲ ਨਾਲ ਮਿਰਚ ਦਾ ਵਜ਼ਨ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਜੇ। ਆਮ ਐਵਰੇਜ ਨਾਲੋਂ ਵੀਹ ਤੋਂ ਤੀਹ ਪਰਸੈਂਟ ਜਿਹੜੀ ਇਹਦੀ ਭਾਰ ਆ ਮਿਰਚ ਦਾ ਉਹ ਵੱਧ ਜਾਂਦਾ, ਤੜਾਈ ਜਿਹੜੀ ਉਹ ਵੱਧ ਜਾਂਦੀ ਜੀ। ਇਹ ਤੋਂ ਇਲਾਵਾ ਇਹਨਾਂ ਦਾ ਮੈਂਚੋਫਾਸ ਵੀ ਮੈਂ ਮਿਰਚ ਵਿੱਚ ਵਰਤਦਾ ਜੀ ਤੇ ਉਹਦੇ ਵੀ ਬਹੁਤ ਵਧੀਆ ਰਿਜ਼ਲਟ ਨੇ। ਜਿੱਥੇ ਗਾਲਾ ਪੈਂਦਾ ਵਾ ਜਾਂ ਹੁਣ ਤਰੇਲਾਂ ਪੈਂਦੀਆਂ ਤੇ ਉੱਪਰੋਂ ਬੂਟਿਆਂ ਨੂੰ ਗਾਲਾ ਪੈਣਾ ਸ਼ੁਰੂ ਹੋ ਜਾਂਦਾ ਵਾ, ਤੇ ਉਹਦੇ ਵਾਸਤੇ ਮੈਂ ਮੈਂਚੋਫਾਸ ਵਰਤਦਾ ਤੇ ਉਹਦਾ ਵੀ ਹੰਡਰਡ ਪਰਸੈਂਟ ਰਿਜ਼ਲਟ ਆ। ਤੁਸੀਂ ਵੇਖ ਸਕਦੇ ਹੋ ਮੇਰੀ ਕਿਸੇ ਵੀ ਮਿਰਚ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਗਾਲਾ ਨਹੀਂ ਹੈ। ਈਵਨ ਕਿ ਕੋਈ ਪੰਜ ਦਸ ਦਿਨ ਹੋ ਚੱਲਿਆ ਲਗਾਤਾਰ ਤਰੇਲ ਪੈਂਦੀ ਨੂੰ ਤੇ ਫਿਰ ਵੀ ਮਿਰਚ ਬਿਲਕੁਲ ਸਾਫ਼ ਸੁਥਰੀ ਆ ਜੀ ਉੱਪਰੋਂ।
ਬਾਰਿਸ਼ ਦੇ ਵਿੱਚ ਤੁਹਾਨੂੰ ਕਿਵੇਂ ਦਾ ਰਿਜ਼ਲਟ ਲੱਗਾ? ਜਿਵੇਂ ਤੁਸੀਂ ਮੈਂਚੋਫਾਸ, ਮੈਕਰੋਮਿਕਸ, Kmix ਵਰਤ ਰਹੇ ਜੇ, ਬਾਰਿਸ਼ ਦੇ ਵਿੱਚ ਤੁਹਾਨੂੰ ਓਵਰਆਲ ਆਪਣੀ ਫਸਲ ਦੇ ਵਿੱਚ ਕਿੱਦਾਂ ਲੱਗ ਰਿਹਾ ਦੂਜੇ ਜ਼ਿਮੀਂਦਾਰਾਂ ਦੇ ਨਾਲੋਂ?
ਜੀ ਜੀ ਜੀ। ਭਾਈ ਬਾਰਿਸ਼ ਦੀ ਗੱਲ ਕਰੀਏ ਤੇ ਮੇਰੇ ਖਿਆਲ ਨਾਲ ਚਾਲੀ ਪੰਤਾਲੀ ਦਿਨ ਹੋ ਚੱਲੇ ਆ, ਮਿਰਚ ਨੂੰ ਕੋਈ ਪਾਣੀ ਨਹੀਂ ਲੱਗਾ ਤੇ ਲਗਾਤਾਰ ਥੱਲੇ ਪਾਣੀ ਰਹਿ ਰਿਹਾ ਬਾਰਿਸ਼ ਕਰਕੇ। ਅਜੇ ਪਹਿਲਾ ਪਾਣੀ ਸੁੱਕਦਾ ਹੀ ਆ, ਮਾੜੀ ਜਿਹੀ ਜ਼ਮੀਨ ਆਠਰ ਦੀ ਉੱਤੇ ਫਿਰ ਬਾਰਿਸ਼ ਹੋ ਜਾਂਦੀ ਆ। ਤੇ ਜ਼ਿਆਦਾਤਰ ਜ਼ਿਮੀਂਦਾਰ ਜਿਹੜੇ ਮੰਡੀ ਆਉਂਦੇ ਨੇ ਜਾਂ ਜਿਹੜੇ ਲਿੰਕਡ ਨੇ, ਉਹਨਾਂ ਸਾਰਿਆਂ ਦੀ ਸਾਰੇ ਆਖ ਰਹੇ ਜੀ ਮੇਰੀ ਦਸ ਕਨਾਲਾਂ ਸੀ, ਮੇਰੀ ਪੰਜ ਰਹਿ ਗਈ ਜੇ, ਕੋਈ ਆਂਦਾ ਮੇਰੀ ਢਾਈ ਬਹਿ ਗਈ, ਕੋਈ ਆਂਦਾ ਤਿੰਨ ਬਹਿ ਗਈ।
ਠੀਕ ਹੈ।
ਤੇ ਬਾਬਾ ਜੀ ਦੀ ਬੜੀ ਕਿਰਪਾ ਵਾ ਤੇ ਤੁਹਾਡੀ ਸਲਾਹ ਸਦਕਾ ਤਿੰਨ ਏਕੜ ਆ ਤੇ ਮਾਲਕ ਦੀ ਕਿਰਪਾ ਨਾਲ ਜੇ ਤਿੰਨ ਦੇ ਤਿੰਨ ਹੀ ਖਲੋਤੇ। ਚਲੋ ਮਾਲਕ ਇਦਾਂ ਹੀ ਮਿਹਰ ਬਣਾ ਕੇ ਰੱਖੇ। ਤੇ ਬਹੁਤ ਵਧੀਆ ਰਿਜ਼ਲਟ ਰਹੇ ਆ। ਮੀਂਹ 'ਚ ਵੀ ਕੋਈ ਜ਼ਿਆਦਾ ਖਾਸਾ ਫਰਕ ਮਿਰਚ ਨੂੰ ਜਿਹੜਾ ਉਹ ਨਹੀਂ ਪਿਆ ਹੈਗਾ, ਮਤਲਬ ਬਹੁਤ ਵਧੀਆ ਰਿਹਾ ਓਵਰਆਲ ਸਰ।
ਤੁਸੀਂ ਝੋਨੇ ਵਾਸਤੇ ਜ਼ਿਮੀਂਦਾਰ ਭਰਾਵਾਂ ਨੂੰ Kmix ਬਾਰੇ ਕੀ ਕਹਿਣਾ ਚਾਹੋਗੇ ਝੋਨੇ ਦੀ ਫਸਲ ਲਈ?
ਇਹਦੇ ਲਈ ਭਾਜੀ ਮੈਂ ਕਣਕ 'ਚ ਵੀ ਵਰਤੀ ਸੀ ਤੇ ਇਸ ਵਾਰ ਝੋਨੇ 'ਚ ਵੀ ਵਰਤ ਰਿਹਾ। ਇਹਦੇ ਵਿੱਚ ਸਾਨੂੰ ਯੂਰੀਆ ਵੀ ਮਿਲ ਜਾਂਦੀ ਆ, ਪੋਟਾਸ਼ ਵੀ ਮਿਲ ਜਾਂਦੀ ਆ, ਕੈਲਸ਼ੀਅਮ ਜਿਹੜਾ ਕਿ ਇੱਕ ਮੈਂ ਮੰਨਦਾ ਵੀ ਬਹੁਤ ਜ਼ਰੂਰੀ ਤੱਤ ਆ ਵਜਨ ਵਾਸਤੇ, ਇਹ 'ਚ ਕੈਲਸ਼ੀਅਮ ਵੀ ਮਿਲ ਜਾਂਦਾ, ਇਹ 'ਚ ਸਾਨੂੰ ਬੋਰਨ ਵੀ ਮਿਲ ਜਾਂਦਾ, ਇਹ 'ਚ ਸਾਨੂੰ ਮੈਗਨੀਸ਼ੀਅਮ ਵੀ ਮਿਲ ਜਾਂਦਾ।
ਹਾਂਜੀ ਹਾਂਜੀ
ਓਵਰਆਲ ਜਿਹੜੇ ਤੱਤਾਂ ਦੀ ਇਸ ਟਾਈਮ ਲੋੜ ਹੈਗੀ ਆ ਝੋਨੇ ਨੂੰ, ਉਹ ਸਾਰੇ ਇਹਦੇ ਵਿੱਚ ਹੈਗੇ ਨੇ ਆਲਰੇਡੀ। ਤੇ ਝੋਨੇ ਦੇ ਸਪਰੇਅ ਕਰਨ ਤੋਂ ਬਾਅਦ ਉਹ ਦਾਣਿਆਂ ਦੀ ਚਮਕ ਦਮਕ ਤੇ ਉਹਦਾ ਵਜ਼ਨ ਦੇਖੋਗੇ ਤੇ ਬਾਕੀ ਝੋਨੇ ਨਾਲੋਂ ਇਹ ਸਪਰੇਅ ਜਿੱਥੇ ਕਰੋਗੇ ਉਹ ਦਾਣਿਆਂ ਦਾ ਫਰਕ ਹੋਏਗਾ ਜ਼ਿਆਦਾ, ਤੇ ਵਧੀਆ ਰਿਜ਼ਲਟ ਰਹਿੰਦਾ ਭਾਜੀ ਝੋਨੇ ਤੇ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਹੈ ਜੀ।
ਕਣਕ ਵਾਰੀ ਵੀ ਮੈਂ ਰਿਕਮੈਂਡ ਕਰਦਾ ਵਾਂ ਕਿ ਜਿੱਦਾਂ ਅਸੀਂ ਆਮ ਤੇਰਾਂ ਜ਼ੀਰੋ ਪੰਤਾਲੀ ਜਾਂ ਬੋਰਨ ਜਾਂ ਹੋਰ ਚੀਜ਼ਾਂ ਗੋ ਗੱਬ ਭਰਨ ਦੇ ਸਮੇਂ ਅਸੀਂ ਸਪਰੇਅ ਕਰਦੇ ਹਾਂ, ਓਵਰਆਲ ਤੁਸੀਂ ਇੱਕ ਪ੍ਰੋਡਕਟ ਪਾਲੋਗੇ ਤੇ ਮੈਨੂੰ ਲੱਗਦਾ ਕਿ ਤੁਹਾਡਾ ਸਾਰਾ ਕੁਝ ਜਿਹੜਾ ਉਹਦੇ ਵਿੱਚ ਹੀ ਕਵਰ ਹੋ ਜਾਏਗਾ।
ਓਵਰਆਲ ਤੁਸੀਂ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ, ਵਰਤੋ?
ਇੱਕ ਪ੍ਰੋਡਕਟ ਨਾਲ ਸਾਰੇ ਦਾ ਸਾਰਾ ਕਵਰ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਹਾਂਜੀ, ਬਹੁਤ ਵਧੀਆ ਰਿਹਾ ਇਹਦਾ ਰਿਜ਼ਲਟ, ਕੋਈ ਖਾਮੀ ਸਾਨੂੰ ਜਿਹੜੀ ਇਹਦੇ ਵਿੱਚ ਨਜ਼ਰ ਨਹੀਂ ਆਈ ਫਿਲਹਾਲ ਤੇ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਭਾਜੀ, Thank you ਜੀ।
ਮਿਹਰਬਾਨੀ ਵੀਰ।
ਕਰਦੇ ਪਹਿਲ ਕੁੜੇ ਨੀ ਯਾਰ।
ਇਹ ਬੂਟਾ ਉੱਚਾ ਲੱਗਾ ਨਾ, ਹਰਿਆਉਲ ਚ ਵੀ ਆ ਤੇ।